ਜੇਕਰ ਤੁਸੀਂ ਸਾਡੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਲਾਲ ਬਟਨ ਨੂੰ ਸਬਸਕ੍ਰਾਈਬ ਵਾਲੇ ਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ, ਉਹ ਤੁਹਾਡੇ ਤੱਕ ਬਹੁਤ ਹੀ ਜਲਦੀ ਪਹੁੰਚ ਜਾ ਸਕੇ। ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹਿਣਾ ਜੀ।
ਸੇਵਾ ਦੇਸ਼ ਦੀ ਕਰਨੀ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਸਮਾਜ ਵਿੱਚ ਇਹੋ ਜਿਹੀਆਂ ਕਲੱਬਾਂ ਵੀ ਹਨ ਜਿਹੜੇ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਗਰੀਬ ਲੋਕਾਂ ਦੀ ਮਦਦ ਕਰਦੇ ਹਨ। ਇਸ ਤਰ੍ਹਾਂ ਹੀ ਆਦਮਪੁਰ ਦੀ ਇੱਕ ਜੇਸੀਬੀ ਜਿਹੜਾ ਇਹ ਸੰਸਥਾ ਹੈ, ਜਿਹੜੀ ਕਿ ਸਮੂਹਿਕ ਵਿਆਹ ਕਰਵਾਉਂਦੀ ਹੈ ਗਰੀਬ ਲੜਕੀਆਂ ਦਾ। ਇਸ ਵਾਰ ਨੌਵਾਂ ਜਿਹੜਾ ਹੈਗਾ ਸਮੂਹਿਕ ਵਿਆਹ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਤਿੰਨ ਲੜਕੀਆਂ ਦੇ ਵਿਆਹ ਕਰਵਾਏ ਗਏ ਔਰ ਇਹ ਵਿਆਹ ਜਿਹੜਾ ਹੈ ਵੱਡੇ ਪੈਲਸ ਵਿੱਚ ਕੀਤਾ ਗਿਆ ਔਰ ਇਹਨਾਂ ਪੈਲਸਾਂ ਦੇ ਵਿੱਚ ਪੂਰੇ ਰੀਤੀ ਰਿਵਾਜਾਂ ਦੇ ਨਾਲ ਮਿਲਣੀ ਕੀਤੀ ਗਈ ਔਰ ਇਹ ਸਾਰੇ ਪਰਿਵਾਰ ਹਾਜ਼ਰ ਹੋਏ ਔਰ ਇਹਨਾਂ ਦਾ ਖਾਣ ਪੀਣ ਦਾ ਪੂਰਾ ਅਰੇਂਜਮੈਂਟ ਸੀਗਾ ਔਰ ਪੂਰੇ ਰੀਤੀ ਰਿਵਾਜਾਂ ਦੇ ਨਾਲ ਇਹਨਾਂ ਨੂੰ ਲੜਕੀਆਂ ਦਾ ਜਿਹੜਾ ਵਿਆਹ ਕੀਤਾ, ਤਾਂ ਕਿ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੇ ਮਨ ਵਿੱਚ ਕੁਛ ਇਸ ਤਰ੍ਹਾਂ ਦਾ ਨਾ ਆਵੇ ਕਿ ਸਾਡੇ ਵਿਆਹ ਇਸ ਤਰ੍ਹਾਂ ਦਾ ਨਹੀਂ ਹੁੰਦੇ। ਤੋ ਇਹ ਜਿਹੜਾ JCB club ਹੈ ਆਦਮਪੁਰ ਦਾ ਹੈ, ਇਹ ਗਰੀਬ ਲੜਕੀਆਂ ਦਾ ਵਿਆਹ ਕਰਾਉਂਦਾ ਹੈ ਤੇ ਇਹ ਤਿੰਨ ਲੜਕੀਆਂ ਦਾ ਇਹਨਾਂ ਨੇ ਵਿਆਹ ਕੀਤਾ ਹੈ। ਤੋ ਬਹੁਤ ਹੀ ਮਾਣ ਵਾਲੀ ਗੱਲ ਹੈ, ਬਹੁਤ ਹੀ ਸਲੂਟ ਵਾਲੀ ਗੱਲ ਹੈ। ਇਹੋ ਜਿਹੀਆਂ ਸੰਸਥਾਵਾਂ ਨੂੰ ਤੁਹਾਨੂੰ ਮਦਦ ਕਰਨੀ ਚਾਹੀਦੀ ਹੈ, ਇਹੋ ਜਿਹੀਆਂ ਸੰਸਥਾਵਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਔਰ ਇਹਦੇ ਵਿੱਚ ਲੇਡੀਜ਼ ਵੀ ਜਿਹੜੀਆਂ ਨੇ ਉਹਨਾਂ ਦੇ ਉਹ ਵੀ ਬੜੇ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਹਨ ਔਰ ਇਹਦੇ ਵਿੱਚ ਖਾਣ ਪੀਣ ਦਾ ਵੀ ਪੂਰਾ ਅਰੇਂਜਮੈਂਟ ਸੀਗਾ ਔਰ ਲੜਕੀਆਂ ਨੂੰ ਸਮਾਨ ਵੀ ਦਿੱਤਾ, ਜਿਹੜਾ ਘਰ ਵਿੱਚ ਵਰਤੋਂ ਵਾਲਾ ਹੈ ਉਹ ਸਮਾਨ ਵੀ ਦਿੱਤਾ ਗਿਆ। ਤੋ ਬਹੁਤ ਹੀ ਵਧੀਆ ਉੱਦਮ ਕੀਤਾ ਹੈ ਜੇਸੀਬੀ ਇਹ ਕਲੱਬ ਨੇ। ਤੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਤੋ ਮੈਂ ਹਾਂ ਚੀਫ ਐਡੀਟਰ ਦਲਵੀਰ ਦੋਸਾਂਝ ਤੇ ਰਿਪੋਰਟ ਹੈ ਗੁਰਨਾਮ ਗਾਮਾ ਪੰਡੋਰੀ ਵਾਲੇ ਦੀ। ਆਓ ਸੁਣਦੇ ਹਾਂ, ਵਿਆਹ ਦੇਖਦੇ ਹਾਂ ਕਿਸ ਤਰ੍ਹਾਂ ਵਿਆਹ ਇਹ ਸੰਸਥਾ ਕਰਾਉਂਦੀ ਹੈ ਔਰ ਨਾਲ ਨਾਲ ਇਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਵੀ ਕਿ ਕਿੱਦਾਂ ਕਰਦੇ ਨੇ ਔਰ ਇਹ ਕਿਵੇਂ ਹੁੰਦਾ ਹੈ। ਆਓ ਦੇਖਦੇ ਹਾਂ ਝਲਕੀਆਂ।
ਸਤਿਗੁਰੂ ਜੀ ਕਿਰਪਾ ਕਰਨ। ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲਾਏ। ਜਨ ਨਾਨਕ ਦੂਜੇ ਲਾਮ ਚਲਾਏ, ਅਨਹਦ ਸ਼ਬਦ ਵਜਾਏ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਕਾਜ ਦੇ ਸਵਾਰ ਸਤਿਗੁਰ ਸਤ ਸਾਖੀਐ। ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਲਾਖੀਐ। ਸਤਿਗੁਰੂ ਜੀ ਕਿਰਪਾ ਕਰਨ। ਹੁਣ ਅਰਦਾਸ ਹੋਵੇਗੀ, ਜਿਸ ਵਿੱਚ ਲੜਕਾ, ਲੜਕੀ ਅਤੇ ਲੜਕੇ ਦੇ ਮਾਤਾ ਪਿਤਾ।
ਪਲੀਜ਼ ਮਾਈਕ ਬੰਦ ਕਰਾ ਦਿਓ ਜੀ। 2 ਮਿੰਟ ਮਾਈਕ ਹੋਣ ਲੱਗੀ ਹੈ।
ਚਲੋ ਹਾਂਜੀ, ਸੱਦੋ ਭਾਜੀ ਨੂੰ। ਹਾਰ ਵੀ ਵਧਾ ਦੇ ਵੀਰ ਜੀ। ਹਾਰ ਵੀ ਵਧਾ।
ਇਹ ਸਾਹਮਣੇ ਖੜੀ ਇੱਧਰ ਭਾਈ ਸਾਹਿਬ ਦੇਖੋ।
ਔਰ ਤੁਹਾਡਾ ਸਾਰਿਆਂ ਦਾ ਐਂਟਰਟੇਨਮੈਂਟ ਵੀ ਕਰਾਂਗੇ ਔਰ ਨਾਲ ਦੀ ਨਾਲ ਫਿਰ ਤੋਂ ਮੈਂ
ਪਾਪ ਜਾਇਆ ਬਲਰਾਮ ਜੀਓ, ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਸੀ ਦਵਿੰਦਰ ਸਿੰਘ ਸੂਰੀ, ਆਦਮਪੁਰ ਤੋਂ ਪ੍ਰਧਾਨ ਜੇਸੀ ਕਲੱਬ ਦਾ। ਅਸੀਂ ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਵਾਈਦੇ ਆ। ਨੌਵਾਂ ਜਿਹੜਾ ਐਤਕੀ ਸਮੂਹਿਕ ਵਿਵਾਹ ਸੰਮੇਲਨ ਮਹਾਰਾਜਾ ਪੈਲਸ, ਜੋ ਕਿ ਐਟ ਅ ਟਾਈਮ ਚੱਲ ਰਿਹਾ ਜੀ, ਇਹਦੇ ਵਿੱਚ ਅਸੀਂ ਉਸ ਜ਼ਰੂਰਤਮੰਦ ਕੁੜੀਆਂ ਨੂੰ ਘਰੇਲੂ ਸਮਾਨ ਜੋ ਕਿ ਸਾਰਾ ਦਈਦਾ ਬੱਚਿਆਂ ਨੂੰ, ਸਿਲਾਈ ਮਸ਼ੀਨ, ਅਲਮਾਰੀ, ਬੈੱਡ, ਜਿੰਨਾ ਵੀ ਘਰੇਲੂ ਸਮਾਨ ਹੁੰਦਾ, ਜੋ ਵੀ ਸਾਰਾ ਖਰਚਾ ਹੁੰਦਾ, ਉਸ ਅਸੀਂ ਉਹ ਕਲੱਬ ਵੱਲੋਂ ਸਾਰਾ ਕਰਦੇ ਹਾਂ। ਇਹਦੇ ਵਿੱਚ ਕੋਈ ਵੀ ਕਿਸੇ ਵੀ ਉਹਨਾਂ ਦੇ ਮਾਪਿਆਂ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ। ਸਾਰਾ ਜੋ ਵੀ ਆ ਖਰਚਾ ਸਾਰਾ ਇਸ ਕਲੱਬ ਵੱਲੋਂ ਹੀ ਕੀਤਾ ਜਾਂਦਾ ਹੈ।
ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ ਨਿਤਾਣੇ ਕਰ ਇਸ ਸਾਈਡ ਦੇਖਿਓ ਭਾਈ ਸਾਹਿਬ, ਭਾਈ ਸਾਹਮਣੇ ਕੈਮਰੇ। ਬਾਬਾ ਜੀ ਪਹੁੰਚ ਗਏ ਯਾਰ।
ਹਾਂਜੀ।
ਅੱਜ ਬੜਾ ਸ਼ੁਭ ਦਿਹਾੜਾ ਹੈ। ਅੱਜ JC club aadampur ਵੱਲੋਂ ਤਿੰਨ ਬੇਟੀਆਂ ਦੇ ਆਨੰਦ ਕਾਰਜ ਦਾ ਰਸਮ ਪੂਰੀ ਕੀਤੀ ਜਾ ਰਹੀ ਹੈ। ਇਹ ਸਾਡੇ ਲੋੜਵੰਦ ਪਰਿਵਾਰਾਂ ਦੇ ਜਿੰਨੇ ਵੀ ਵਿਆਹ ਦਾ ਖਰਚਾ ਸਾਡੇ JC club ਵੱਲੋਂ ਪੂਰਾ ਚੱਕਿਆ ਜਾਂਦਾ ਹੈ ਔਰ ਮਾਲਕ ਦਾ ਸ਼ੁਕਰ ਹੈ, ਉਹਨਾਂ ਨੇ ਸਾਡੇ ਸਾਰੇ ਮੈਂਬਰਾਂ ਨੂੰ ਇਸ ਸੇਵਾ ਦਾ ਮੌਕਾ ਦਿੱਤਾ।